ਮੁੱਖ ਮੰਤਰੀ ਪੰਜਾਬ ਵੱਲੋਂ ਚਲਾਈ ਗਈ ਜੀਵਨ ਜੋਤੀ ਮੁਹਿੰਮ ਅਧੀਨ ਡਿਪਟੀ ਕਮਿਸ਼ਨਰ ਪਠਾਨਕੋਟ ਦੇ ਦਿਸ਼ਾ ਨਿਰਦੇਸ਼ ਹੇਠ ਸਿਟੀ ਪਠਾਨਕੋਟ ਅੰਦਰ ਬਾਲ ਸੁਰੱਖਿਆ ਵਿਭਾਗ ਵੱਲੋਂ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਰੇਡ ਕੀਤੀ ਗਈ ਅਤੇ ਭੀਖ ਮੰਗਣ ਵਾਲੇ ਬੱਚਿਆਂ ਨੂੰ ਫੜਿਆ ਗਿਆ। ਰੇਡ ਦੇ ਦੌਰਾਨ ਕੁਝ ਸਥਾਨਾਂ ਤੇ ਬੱਚਿਆਂ ਦੇ ਮਾਪਿਆਂ ਨਾਲ ਗੱਲਬਾਤ ਕਰਨ ਅਤੇ ਜਾਂਚ ਪੜਤਾਲ ਕਰਨ ਤੋਂ ਬਾਅਦ ਹਦਾਇਤਾਂ ਜਾਰੀ ਕਰਕੇ ਛੱਡ ਦਿੱਤਾ ਗਿਆ ਅਤੇ ਇੱਕ ਬੱਚੇ ਨੂੰ, ਜੋ ਕਿ ਸ਼ਨੀ ਦੇਵ ਮੰਦਿਰ ਦੇ ਨਜ਼ਦੀਕ ਭਿੱਖਿਆ ਮੰਗ ਰਿਹਾ ਸੀ, ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਪਠਾਨਕੋਟ ਨੇ ਦੱਸਿਆ ਕਿ ਮੁੱਖ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਿਟੀ ਅੰਦਰ ਵਿਸ਼ੇਸ਼ ਤੌਰ ਤੇ ਜੋ ਬੱਚੇ ਸੜਕਾਂ ਤੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਬਾਹਰ ਭਿੱਖਿਆ ਮੰਗਦੇ ਹਨ, ਉਹਨਾਂ ਬੱਚਿਆਂ ਤੇ ਰੇਡ ਕੀਤੀ ਗਈ। ਇਸ ਦੌਰਾਨ ਇੱਕ ਭਿੱਖਿਆ ਮੰਗਦੀ ਬੱਚੀ ਨੂੰ ਕਾਬੂ ਕੀਤਾ ਗਿਆ ਅਤੇ ਕੁਝ ਮਾਮਲਿਆਂ ਦੌਰਾਨ ਰੇਡ ਵਿੱਚ ਫੜੇ ਗਏ ਬੱਚਿਆਂ ਦੇ ਮਾਪਿਆਂ ਨਾਲ ਵਿਸ਼ੇਸ਼ ਗੱਲਬਾਤ ਕਰਕੇ ਜਾਂਚ ਪੜਤਾਲ ਕਰਕੇ ਹਦਾਇਤਾਂ ਜਾਰੀ ਕੀਤੀਆਂ ਗਈਆਂ। ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਚਲਾਈ ਮੁਹਿੰਮ ਜੀਵਨ ਜੋਤੀ ਅਧੀਨ ਅੱਜ ਦੀ ਕਾਰਵਾਈ ਕੀਤੀ ਗਈ ਹੈ ਅਤੇ ਇਹ ਰੇਡਾਂ ਜ਼ਿਲ੍ਹਾ ਪਠਾਨਕੋਟ ਅੰਦਰ 31 ਜੁਲਾਈ 2025 ਤੱਕ ਜਾਰੀ ਰਹਿਣਗੀਆਂ। ਇਸ ਦੌਰਾਨ ਜ਼ਿਲ੍ਹਾ ਪਠਾਨਕੋਟ ਵਿੱਚ ਵੱਖ-ਵੱਖ ਸਥਾਨਾਂ ਤੇ ਰੇਡ ਕੀਤੀ ਜਾਵੇਗੀ। ਜੋ ਬੱਚੇ ਇਸ ਕੰਮ ਵਿੱਚ ਸ਼ਾਮਲ ਪਾਏ ਗਏ, ਉਹਨਾਂ ਬੱਚਿਆਂ ਦੇ ਮਾਪਿਆਂ ਤੇ ਨਿਯਮਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਬੱਚਿਆਂ ਨੂੰ ਸਿੱਖਿਅਤ ਕਰਨ ਦੇ ਲਈ ਸਕੂਲਾਂ ਅੰਦਰ ਦਾਖਲ ਕਰਵਾਇਆ ਜਾਵੇਗਾ। ਫੜੇ ਗਏ ਬੱਚਿਆਂ ਦੇ ਮਾਂ-ਬਾਪ ਅਗਰ ਬੱਚੇ ਨਾਲ ਸੰਬੰਧਿਤ ਕੋਈ ਵੀ ਕਾਗਜ਼ਾਤ ਪੇਸ਼ ਨਹੀਂ ਕਰਦੇ ਹਨ, ਅਜਿਹੀ ਸੂਰਤ ਵਿੱਚ ਬੱਚਿਆਂ ਨੂੰ ਨਿਰਧਾਰਤ ਕੀਤੇ ਸ਼ੈਲਟਰ ਹੋਮਾਂ ਵਿੱਚ ਭੇਜਿਆ ਜਾਵੇਗਾ ਅਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਜਿਹੜੀ ਵਿਭਾਗ ਵੱਲੋਂ, ਸਾਡੇ ਹੈੱਡ ਆਫਿਸ ਵੱਲੋਂ ਇਹ ਇੱਕ ਮੁਹਿੰਮ ਚਲਾਈ ਜਾ ਰਹੀ ਜੀਵਨ ਜੋਤੀ 2.0। ਇਹਦੇ ਵਿੱਚ ਜਿਹੜੇ ਬੱਚੇ ਕੋਲੋਂ ਮਾਂ ਪਿਓ ਭੀਖ ਮੰਗਵਾ ਰਹੇ ਹਨ, ਉਹਨਾਂ ਪ੍ਰਤੀ ਇਹ ਮੁਹਿੰਮ ਚਲਾਈ ਜਾ ਰਹੀ ਹੈ। ਜਿਹੜੇ ਬੱਚੇ ਛੋਟੀ ਉਮਰ ਦੇ ਹੀ ਹਨ, ਚਾਹੇ ਉਹ ਨਵਜੰਮੇ ਬੱਚੇ ਹਨ, ਚਾਹੇ ਉਹ 8 ਸਾਲ ਦੇ ਬੱਚੇ ਹਨ, ਸਾਰਿਆਂ ਕੋਲੋਂ ਉਹਨਾਂ ਦੀ ਆੜ ਦੇ ਵਿੱਚ ਜਿਹੜੇ ਮਾਂ ਪਿਓ ਉਹ ਭੀਖ ਮੰਗਵਾ ਰਹੇ ਹਨ, ਜਿਹੜਾ ਕਿ ਬਹੁਤ ਹੀ ਸਾਡੇ ਦੇਸ਼ ਤੇ ਮਾੜਾ ਪ੍ਰਭਾਵ ਪਾ ਰਹੇ ਹਨ। ਤੇ ਇਹਨਾਂ ਬੱਚਿਆਂ ਦੇ ਮਾਂ ਪਿਓ ਜਿਹੜੇ ਅਸਲ ਨਹੀਂ ਹਨ, ਤੇ ਉਹਨਾਂ ਦੇ ਖਿਲਾਫ ਬਹੁਤ ਹੀ ਜਿਹੜੇ ਸਖਤ ਕਾਨੂੰਨ ਬਣਾਏ ਗਏ ਹਨ ਅਤੇ ਇਹਨਾਂ ਤੇ ਕਾਰਵਾਈ ਕਰਦੇ ਹੋਏ ਕਾਨੂੰਨ ਵੱਲੋਂ ਤੇ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਜਿਹੜੀ ਸਜ਼ਾ ਦਿੱਤੀ ਗਈ, ਬਣਾਈ ਗਈ ਹੈ, ਉਹ ਇਹਨਾਂ ਨੂੰ ਦਿੱਤੀ ਜਾਵੇਗੀ।
ਤੇ ਅੱਜ ਕੁਝ ਬੰਦੇ ਬੱਚੇ ਪਕੜੇ?
ਅੱਜ ਜਿਹੜੇ ਬੱਚੇ ਪਕੜੇ ਗਏ ਨੇ, ਅਸੀਂ ਕਈਆਂ ਨੂੰ ਰੈਸਕਿਊ ਵੀ ਕੀਤਾ ਹੈ ਅਤੇ ਕਈਆਂ ਨੂੰ ਅਸੀਂ ਵਾਰਨਿੰਗ ਦੇ ਕੇ ਵੀ ਛੱਡਿਆ ਹੈ। ਅਤੇ ਇਹਨਾਂ ਦਾ ਫਿਰ ਬਾਅਦ ਵਿੱਚ ਮਾਂ ਪਿਓ ਦਾ DNA test ਕਰਵਾਇਆ ਜਾਵੇਗਾ। ਉਸ ਤੋਂ ਬਾਅਦ ਹੀ ਇਹਨਾਂ ਬੱਚਿਆਂ ਨੂੰ ਉਹਦੇ ਮਾਂ ਪਿਓ, ਅਸਲ ਮਾਂ ਪਿਓ ਕੋਲ ਸੌਂਪਿਆ ਜਾਵੇਗਾ।
ਮੁਹਿੰਮ ਲਗਾਤਾਰ ਇੱਦਾਂ ਚੱਲਦੀ ਰਹੇਗੀ?
ਮੁਹਿੰਮ ਜਿਹੜੀ ਹੈ ਲਗਾਤਾਰ ਸਾਡੀ 31 ਤਰੀਕ ਤੱਕ ਚੱਲੇਗੀ ਇਸੇ ਤਰ੍ਹਾਂ ਲਗਾਤਾਰ, ਇਹਨਾਂ ਸਰਕਾਰ ਦੀ ਹਦਾਇਤਾਂ ਅਨੁਸਾਰ।